ਜਦੋਂ ਆਪਾਂ ਅਰਦਾਸ ਕਰਦੇ ਆ ਨਾ ਅਰਦਾਸ ਕਿਸੇ ਵਕਤ ਦੀ ਬੰਦਸ਼ ਵਿੱਚ ਨਹੀਂ ਹੁੰਦੀ ਹੈ ਸਾਡੇ ਗੁਰੂ ਪਿਆਰਿਆਂ ਨੇ ਜਿਹੜੀ ਗੁਰੂ ਪੰਥ ਨੇ ਅਰਦਾਸ ਦਿੱਤੀ ਹੈ ਉਹ ਹਮੇਸ਼ਾ ਹੀ ਸਾਰੇ ਸ਼ਹੀਦਾਂ ਨੂੰ ਆਪਣੇ ਵਿੱਚ ਸਮੋ ਲੈਂਦੀ ਹੈ ਇੱਕ ਪੈਰਾ ਆਪਾਂ ਪੜ੍ਹਦੇ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ 헤 ਸੀਸ ਦਿੱਤੇ ਬੰਦ ਬੰਦ ਕਟਾਏ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ ਇੱਕ ਅੱਗੇ ਸ਼ਬਦ ਆ ਧਰਮ ਨਹੀਂ ਹਾਰਿਆ ਇਹ ਜਿਹੜਾ ਸ਼ਬਦ ਆ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਧਰਮ ਨਹੀਂ ਹਾਰਿਆ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਤੁਹਾਡੇ ਨਗਰ ਦੇ ਸ਼ਹੀਦ ਵੀ ਆਉਂਦੇ ਕਿਉਂ ਆਉਂਦੇ ਜਦੋਂ ਇਥੇ ਹਾਲਾਤ ਕੋਈ ਸਾਜਗਾਰ ਨਹੀਂ ਸਨ بڑے ਲੋਕਾਂ ਨੇ ਜਿਵੇਂ ਗਿਆਨੀ ਰਜਿੰਦਰ ਸਿੰਘ ਜੀ ਹੋਣਾ ਨੇ ਦੱਸਿਆ ਕਿ ਲੋਕ ਆਪਣੀ ਇਸ ਸਰ ਜ਼ਮੀਨ ਨੂੰ ਛੱਡ ਕੇ ਚਲੇ ਗਏ ਜਿਨ੍ਹਾਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਸੀ ਪਰ ਕਸ਼ਮੀਰ ਦੇ ਬਹਾਦਰ ਸਿੱਖ ਇਸ ਧਰਤੀ ਤੇ ਬੈਠੇ ਰਹੇ ਕਿਉਂਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਵੀ ਅਸਥਾਨ ਨੇ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਅਸਥਾਨ ਨੇ ਤੇ ਸਾਡੇ ਜਰਨੈਲ ਸਰਦਾਰ ਹਰੀ ਸਿੰਘ ਦੀ ਨਲਵਾ ਇਸ ਰਿਆਸਤ ਦੇ ਗਵਰਨਰ ਰਹੇ ਨੇ ਤਾਂ ਇਹ ਸਾਡੀ ਪੁਰਖਿਆਂ ਦੀ ਧਰਤੀ ਹੈ ਸਾਡੇ ਵਡਾਣਿਆਂ ਦੀ ਧਰਤੀ ਉਹ ਪੁਰਖਿਆਂ ਦੀ ਧਰਤੀ ਦੇ ਨਾਲ ਮੋਹ ਕਰਦੇ ਹਾਂ ਮਿੱਟੀ ਦੇ ਨਾਲ ਵਫਾ ਕਰਦੇ ਹਾਂ ਕਸ਼ਮੀਰ ਦੇ ਸਿੱਖ ਔਖੇ ਤੋਂ ਔਖੇ ਹਾਲਾਤਾਂ ਦੇ ਵਿੱਚ ਵੀ ਰਹੇ ਜਿਹਦਾ ਮੁੱਲ ਸਾਨੂੰ ਕਈ ਥਾਵਾਂ ਤੇ ਤਾਰਨਾ ਪਿਆ ਕਸ਼ਮੀਰ ਦੀ ਸਿੱਖੀ ਨੂੰ ਉਹਦੇ ਵਿੱਚ ਹੀ ਇਹ ਸੀ ਜੋ ਵੀ ਮਾਰਚ 2000 ਸਾਲ ਨੂੰ ਇੱਥੇ 35 નિર્ਦੋਸ਼ ਸਿੱਖ ਉਹ ਖਤਮ ਕਰ ਦਿੱਤੇ ਗਏ ਪਰ ਉਹਨਾਂ ਨੇ ਸਿੱਖੀ ਲਈ ਸਾਰ ਜਮੀਨ ਦੇ ਲਈ ਆਪਣੇ ਵਡਹਾਰੂਆਂ ਦੀ ਮਿੱਟੀ ਦੇ ਪ੍ਰਤੀ ਵਫਾਦਾਰੀ ਦੇ ਲਈ ਸ਼ਹਾਦਤ ਨੂੰ ਪ੍ਰਾਪਤ ਕੀਤਾ ਤਾਂ ਸਾਨੂੰ ਇਹ ਫਕਰ ਹੋਣਾ ਚਾਹੀਦਾ ਹੈ ਕਿ ਸਾਡੇ ਨਗਰ ਦੇ ਸ਼ਹੀਦ ਨੇ ਹਾਂ ਇਹ ਠੀਕ ਹੈ ਕਿ ਜਿਹੜਾ ਨਿਆਂ ਹੈ ਇਨਸਾਫ ਹੈ ਉਹ ਮੰਗ ਕਰਦਾ ਹੈ ਕਿ ਨਿਆਂ ਕੀਤਾ ਜਾਵੇ ਕੋ ਲਾਲਮ ਦੇ ਵਿੱਚ ਕਿਤੇ ਵੀ ਕਿਸੇ ਨੂੰ ਮਾਰਿਆ ਜਾਂਦਾ ਹੈ ਖਾਸ ਕਰਕੇ ਨਿਰਦੋਸ਼ ਤਾਂ ਹਰੇਕ ਅੰਦਰ ਤੇ ਇਹ ਜਾਂਚ ਕੀਤੀ ਜਾਣੀ ਕਿ ਕਾਤਲ ਕੌਣ ਹੈ ਭਾਵੇਂ ਕਤਲ ਇੱਕ ਹੋਵੇ ਪਰ ਇੱਥੇ 35 ਸਾਡੇ ਬੰਦੇ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਗਿਆ ਉਹਨਾਂ ਨੂੰ ਖਤਮ ਕੀਤਾ ਗਿਆ ਪਰ ਇਸ ਦੇਸ਼ ਦਾ ਸਿਸਟਮ ਇਸ ਦੇਸ਼ ਦੇ ਹਾਕਮ 2000 ਤੋਂ ਲੈ ਕੇ 2025 ਤੱਕ ਸਾਨੂੰ ਕੋਈ ਇਨਸਾਫ ਨਹੀਂ ਦਿਵਾ ਸਕੇ ਸਾਰੀ ਕੌਮ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹਿੰਦੀ ਹੈ ਚਿੱਟੀ ਸਿੰਘ ਪੁਰਾ ਦਾ ਨਾਮ ਲਿਆਈ ਲੋ ਕੰਡੇ ਖੜੇ ਹੋ ਜਾਂਦੇ ਕਿ ਜਦੋਂ ਸ਼ਾਮ ਨੂੰ ਗੁਰਦੁਆਰਿਆਂ ਦੇ ਵਿੱਚ ਇਕੱਤਰ ਹੋਈ ਸੰਗਤ ਖਾਸ ਕਰਕੇ ਭਾਈਆਂ ਨੂੰ ਟਾਰਗੇਟ ਕੀਤਾ ਗਿਆ ਔਰ ਇਹ ਜਿਹੜੀ ਟਾਰਗੇਟ ਕਿਲਿੰਗ ਸੀ ਪਰ ਬਦਕਿਸਮਤੀ ਕੋਈ ਵੀ ਹਾਕਮ ਸਾਡੇ ਕਾਤਲਾਂ ਨੂੰ ਸਜ਼ਾ ਨਹੀਂ ਦੇ ਸਕੇ ਇਹ ਜ਼ਰੂਰੀ ਸੀ ਕਾਤਲਾਂ ਨੂੰ ਸਜ਼ਾ ਜ਼ਰੂਰੀ ਹੈ ਤਾਂ ਕਿ ਅੱਗੇ ਤੋਂ ਕੋਈ ਵੀ ਕਿਉਂਕਿ ਇਸ ਮੁਲਕ ਦੇ ਵਿੱਚ ਕਹਿੰਦੇ ਡੈਮੋਕ੍ਰੇਸੀ ਹੈ ਲੋਕਤੰਤਰ ਹੈ ਤਾਂ ਲੋਕਤੰਤਰ ਦੇ ਵਿੱਚ ਸਾਰਿਆਂ ਦੇ ਹੱਕ ਹਕੂਕ ਇਹ ਬਰਾਬਰ ਹੁੰਦੇ ਸਾਰਿਆਂ ਦੇ ਕਾਨੂੰਨ ਜਿਹੜਾ ਹੈ ਉਹ ਪੱਖਪਾਤ ਨਹੀਂ ਕਰਦਾ ਪਰ ਜਦੋਂ ਸਾਡਾ ਮਸਲਾ ਹੁੰਦਾ ਹੈ ਭਾਵੇਂ ਦੇਸ਼ ਦੇ ਹਾਕਮ ਹੋਣ ਜਾਂ ਕਾਨੂੰਨ ਹੋਵੇ ਸਾਡੇ ਕਾਤਲ ਜਿਹੜੇ ਆ ਉਹ ਲੰਬੇ ਨਹੀਂ ਜਾਂਦੇ ਤਾਂ ਸਿੱਖ ਕੌਮ ਇਹ ਸਰਕਾਰ ਨੂੰ ਬੜੇ ਚਿਰਾਂ ਤੋਂ ਆਖ ਰਹੀ ਹੈ ਕਿ ਜਿਹੜੇ ਚਿੱਟੀ ਸਿੰਘਪੁਰਾ ਦੇ ਵਿੱਚ ਸਾਲ 2000 ਦੇ ਅੰਦਰ 35 ਸਿੱਖ ਸ਼ਹੀਦ ਕੀਤੇ ਉਹਨਾਂ ਨੂੰ ਮਾਰਨ ਵਾਲੇ ਕੌਣ ਸਨ ਉਹਨਾਂ ਦੇ ਮਗਰ ਕੌਣ ਸਨ ਉਹਨਾਂ ਦੀ ਮਨਸ਼ਾ ਕੀ ਸੀ ਔਰ ਇਹ ਟਾਰਗੇਟ ਕਿਲਿੰਗ ਸਾਡੀ ਹੀ ਕਿਉਂ ਕੀਤੀ ਗਈ ਉਨ੍ਹਾਂ ਦੋਸ਼ੀਆਂ ਨੂੰ ਨਸ਼ਰ ਕੀਤਾ ਜਾਵੇ ਸੰਸਾਰ ਦੇ ਸਾਹਮਣੇ ਲਿਆਂਦਾ ਜਾਵੇ ਕਿਉਂਕਿ ਅਸੀਂ ਆਪਣੇ ਭਵਿੱਖ ਨੂੰ ਵੇਖਣਾ ਹੋ ਪਰ ਇਹ ਠੀਕ ਹੈ ਤੁਸੀਂ ਬਹਾਦਰ ਬਹਾਦਰ ਕਾਓ ਕਿਉਂਕਿ ਅਸੀਂ ਆਸਰਾ ਗੁਰੂ ਗ੍ਰੰਥ ਸਾਹਿਬ ਦਾ ਰੱਖਦੇ ਮੈਂ ਤੇ ਹਰ ਥਾਂ ਦੇ ਉੱਤੇ ਕਹਿਣਾ ਇੱਕ ਕਿਤਾਬ ਹੈ ਸਰਦਾਰ ਹਰਿੰਦਰ ਸਿੰਘ ਜੀ ਮਹਿਬੂਬ ਹੋਣਾ ਇਹਦੇ ਵਿੱਚ ਉਹ ਕਹਿੰਦੇ ਆ ਬੌੜੀ ਕਲਗੀ ਵਾਲੇ ਆਵੇ ਸਾਡਾ ਦੇਸ਼ ਨਾ ਕੋਈ ਸਾਡਾ ਕੋਈ ਦੇਸ਼ ਨਹੀਂ ਹੈ ਇਹ ਠੀਕ ਹੈ ਦੇਸ਼ ਸਾਡਾ ਹੈ ਪਰ ਇਹ ਦੇਸ਼ ਦੇ ਹਾਕਮਾਂ ਦਾ ਫਰਜ਼ ਬਣਦਾ ਉਹ ਸਾਨੂੰ ਨਿਆਂ ਦੇ ਤਾਂ ਸਾਨੂੰ ਆਸਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੈ ਅਸੀਂ ਦੁੱਖ ਸੁੱਖ ਵਿੱਚ ਗੁਰੂ ਅੱਗੇ ਅਰਦਾਸ ਕਰਦੇ ਗੁਰੂ ਸਾਨੂੰ ਦ੍ਰਿੜਤਾ ਬਖਸ਼ਦਾ ਹੈ ਗੁਰੂ ਸਾਨੂੰ ਸਬਰ ਬਖਸ਼ਦਾ ਹੈ ਸਮਰੱਥਾ ਬਖਸ਼ਦਾ ਹੈ ਅਸੀਂ ਡਿੱਗਦੇ ਢੈਂਦੇ ਫੇਰ ਖੜੇ ਹੋ ਜਾਂਦੇ ਹਾਂ ਤੇ ਫੇਰ ਇਸ ਦੇਸ਼ ਦੀ ਤਰੱਕੀ ਲਈ ਤੁਸੀਂ ਇਸ ਰਾਸਤ ਦੀ ਤਰੱਕੀ ਲਈ ਕਦੀ ਪਿਛੇ ਨਹੀਂ ਹਟੇ ਜੋ ਵੀ ਪਿਛੇ ਹੋਇਆ ਕਸ਼ਮੀਰੀ ਸਿੱਖਾਂ ਨੇ ਵੀ ਸ਼ਹਾਦਤਾਂ ਦਿੱਤੀਆਂ ਵਾ ਔਰ ਸਭ ਤੋਂ ਵੱਡੀ ਗੱਲ ਇਹ ਇਸ ਸਰ ਜ਼ਮੀਨ ਨੂੰ ਛੱਡ ਕੇ ਨਹੀਂ ਗਏ ਇੱਥੇ ਬੈਠੇ ਰਹੇ ਔਰ ਦੱਸਿਆ ਕਿ ਅਸੀਂ ਇਹ ਧਰਤੀ ਦੇ ਮਾਲਕ ਹੁਣ ਦੇਸ਼ ਦੇ ਹਾਕਮਾਂ ਦਾ ਵੀ ਫਰਜ਼ ਬਣਦਾ ਹੈ ਇਹ ਬੜੀ ਨਿਗੁਣੀ ਦੀ ਮੰਗ ਹੈ ਕਿ ਜਦੋਂ ਤੁਸੀਂ ਜਿਹੜੇ ਸਾਡੇ ਕਸ਼ਮੀਰੀ ਪੰਡਿਤ ਭਰਾ ਨੇ ਉਹਨਾਂ ਨੂੰ ਇੱਥੇ ਕਈ ਪਾਸੇ ਰੱਖਵਾ ਕਰਨ ਦਿੱਤਾ ਪੈਕੇਜ ਦਿੱਤੇ ਨੌਕਰੀਆਂ ਦਾ ਕੋਟਾ ਦਿੱਤਾ ਉਹ ਤੇ ਬਾਹਲੇ ਚਲੇ ਵੀ ਗਏ ਨਾ ਪਰ ਅਸੀਂ ਤੇ ਗਿਆ ਹੀ ਨਹੀਂ ਤਾਂ ਭਾਵੇਂ ਕੇਂਦਰ ਦੀ ਸਰਕਾਰ ਹੈ ਜਾਂ ਸਟੇਟ ਦੀ ਸਰਕਾਰ ਹੈ ਇਹਨਾਂ ਨੂੰ ਕਸ਼ਮੀਰ ਦੇ ਇਹਨਾਂ ਸਿੱਖਾਂ ਦੀ ਇਹ ਜਾਇਜ਼ ਮੰਗ ਸੁਣਨੀ ਚਾਹੀਦੀ ਆ ਹੱਲ ਕਰਨੀ ਚਾਹੀਦੀ ਆ ਅਸੀਂ ਵੀ ਆਪਣੇ ਪੱਧਰ ਤੇ ਦੋਵੇਂ ਸਰਕਾਰਾਂ ਦੇ ਨਾਲ رابطہ ਕਰਾਂਗੇ ਗੱਲਬਾਤ ਕਰਾਂਗੇ ਤੇ ਕਸ਼ਮੀਰ ਦੇ ਸਿੱਖਾਂ ਦੀ ਇਸ ਜ਼ਾਇਦ ਮੰਗ ਨੂੰ ਸਰਕਾਰ ਤੱਕ ਰੱਖਾਂਗੇ ਕਿ ਇਹ ਸਾਡਾ ਹੱਕ ਹੈ ਦੂਜੀ ਗੱਲ ਸਕੂਲ ਦੀ ਹੈ ਇਹ ਬੜਾ ਜ਼ਰੂਰੀ ਹੈ ਸਾਡੇ ਆਪਣੇ ਸਕੂਲ ਜਦੋਂ ਸਿੰਘ ਸਭਾ ਲਹਿਰ ਚੱਲੀ ਉਦੋਂ ਸਾਡਾ ਪਹਿਲਾ ਕੋਈ ਸਕੂਲ ਨਹੀਂ ਸੀ ਸਾਡਾ ਕੋਈ ਕਾਲਜ ਨਹੀਂ ਸੀ ਉਦੋਂ ਸਾਡੇ ਪੁਰਖੇ ਸੀ ਜਿਹੜੇ ਗਿਆਨੀ ਦਿੱਤ ਸਿੰਘ ਪ੍ਰੋਫੈਸਰ ਗੁਰਮukh ਸਿੰਘ ਭਾਈ ਵੀਰ ਸਿੰਘ ਭਾਈ ਕਾਨ ਸਿੰਘ ਨਾਬਾ ਤੇ ਹੋਰ ਜਿਹੜੀਆਂ ਸ਼ਖਸੀਅਤਾਂ ਸਨ ਇਹਨਾਂ ਨੇ ਮਹਿਸੂਸ ਕੀਤਾ ਤੇ 1892 ਦੇ ਵਿੱਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖਾਲਸਾ ਕਾਲਜ ਬੜਿਆ ਕਾਦੇ ਲਈ ਜਿਹੜੇ ادارے ਸਾਡੇ ਹੋਣਗੇ ਉਹਦੇ ਵਿੱਚ ਸਾਡਾ ਸਭਿਆਚਾਰ ਹੋਊਗਾ ਸਾਡਾ ਕਲਚਰ ਹੋਊਗਾ ਸਾਡੇ ਬੱਚੇ ਆਪਣੀ ਜ਼ੁਬਾਨ ਬੋਲਣਗੇ ਪੰਜਾਬੀ ਤਾਂ ਮੈਂ ਇਹ ਮਹਿਸੂਸ ਕਰਦਾ ਜਿਹੜੀ ਦੂਜੀ ਮੰਗ ਹੈ ਤੁਸੀਂ ਬਾਅਦ ਵਿੱਚ ਵੀ ਸਾਨੂੰ ਆਪਣਾ ਪੂਰਾ ਇੱਕ ਪੱਤਰ ਘੋ ਐਸਜੀਪੀਸੀ ਦੇ ਪ੍ਰਧਾਨ ਕਿਉਂਕਿ ਉਹ ਤੁਹਾਡੀ ਨਮਾਇੰਦਾ ਜਮਾਤ ਹੈ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਜਿਹੜਾ ਇੱਥੇ ਸਕੂਲ ਦੀ ਇਮਾਰਤ ਬਣੀ ਹੈ ਜੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਇਹਦਾਣ ਕੇ ਪ੍ਰਬੰਧ ਕਰੇ ਨਫਾ ਨੁਕਸਾਨ ਆਪ ਦੇਖੇ ਔਰ ਇਹਦੇ ਵਿੱਚ ਮੁੱਖ ਇਹੋ ਹੀ ਹੋਵੇ ਕਿ ਜਿਹੜਾ ਵਿਦਿਅਕ ਮਿਆਰ ਅਕੈਡੈਮਿਕ ਉਹ ਸੰਸਾਰ ਪੱਧਰ ਦਾ ਹੋਵੇ ਸਾਡੇ ਬੱਚੇ ਕਿਸੇ ਕੱਲੋਂ ਪਛੜਨਾਂ ਇਹ ਤੁਹਾਡੀ ਜਿਹੜੀ ਜ਼ਾਇਜ਼ ਮੰਗ ਹੈ ਇਹ ਵੀ ਆਪਾਂ ਐਸਜੀਪੀਸੀ ਦੇ ਨਾਲ ਸਲਾਹ ਕਰਕੇ ਕੋਸ਼ਿਸ਼ ਕਰਾਂਗੇ ਪੀ ਇਹਨੂੰ ਛੇਤੀ ਨਾਲ ਛੇਤੀ ਕੋਈ ਬੂਰ ਭਵੇ ਬਾਕੀ ਵੇਖੋ ਜਿਹੜੇ ਸੱਜਣ ਕਦੀ ਔਖੇ ਸਮੇਂ ਖੜੇ ਹੋਣ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਮੈਨੂੰ ਪਤਾ ਲੱਗਾ ਇਸ ਨਗਰ ਵਿੱਚ ਆਣ ਕੇ ਪਹਿਲਾਂ ਵੀ ਥੋੜਾ ਪਤਾ ਸੀ ਕਿ ਸਰਦਾਰ ਗਰੇਵਾਲ ਸਾਹਿਬ ਪਹਿਲਾਂ ਵੀ ਤੁਹਾਡੇ ਕੋਲ ਆਏ ਆ ਕਾਲਜ ਇੱਕ ਇਮਾਰਤ ਬਣਾਈ ਉਹਨਾਂ ਨੇ ਅਪਰੂਵ ਕਰਾ ਕੇ ਦਿੱਤਾ ਤਾਂ ਜਿਹੜੇ ਔਖੇ ਸਮੇਂ ਨਾਲ ਖੜਦੇ ਆ ਉਹਨਾਂ ਸੱਜਣਾ ਨੂੰ ਚੇਤਿਆਂ ਚ ਰੱਖਣਾ ਚਾਹੀਦਾ ਇਹਨਾਂ ਨੂੰ ਕੀ ਹੈ ਸਿੱਖ ਨੇ ਨਾ ਕਿਉਂਕਿ ਆਪਾਂ ਇੱਕ ਪਰਿਵਾਰ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਅਸੀਂ ਇੱਕ ਸਾਂਝਾ ਪਰਿਵਾਰ ਖਾਲਸਾ ਪੰਥ ਦਾ ਸਾਂਝੇ ਪਰਿਵਾਰ ਦੇ ਹਿੱਸਾ ਹੋਣ ਦੇ ਨਾਤੇ ਸਾਡੇ ਇੱਕ ਦੂਜੇ ਦੇ ਦੁੱਖ ਸੁੱਖ ਉਹ ਸਾਂਝੇ ਆ ਸਾਡੇ ਫਰਜ਼ ਸਾਂਝੇ ਆ ਸਾਡੇ ਨਫੇ ਨੁਕਸਾਨ ਸਾਂਝੇ ਆ ਸਾਡੀਆਂ ਪ੍ਰਾਪਤੀਆਂ ਵੀ ਸਾਂਝੀਆਂ ਤੇ ਜੇ ਕੋ ਘਾਟਾ ਪੈ ਦੇ ਉਹ ਵੀ ਸਾਂਝਾ ਹੈ ਤਾ ਇਹ ਜਿਹੜੀ ਸਾਂਝ ਹੈ ਆਪਾਂ ਨਗਰ ਵਿੱਚ ਵੀ ਇਲਾਕੇ ਵਿੱਚ ਵੀ ਇਹਨੂੰ ਬਣਾ ਕੇ ਰੱਖਣਾ ਜੋ ਉੱਥੇ ਵੱਡਾ ਕੱਟ ਸੀ ਨਗੀਨੇ ਪਿੰਡ ਉਹਨਾਂ ਨੇ ਵੀ ਕੁਝ ਮੰਗਾ ਰੱਖੀਆਂ ਤੇ ਮੈਂ ਉਹਨਾਂ ਨੂੰ ਕਿਹਾ ਸੀ ਪਹਿਲਾਂ ਤੇ ਸਿੱਖ ਇਕੱਠੇ ਹੋਣ ਅਸੀਂ ਇੱਕ ਮੰਚ ਤੇ ਹੋਈਏ ਔਰ ਭਾਵੇਂ ਜੰਮੂ ਹੈ ਤੇ ਭਾਵੇਂ ਕਸ਼ਮੀਰ ਦਾ ਸਿੱਖਾ ਸਾਡੀ ਆਬਾਦੀ ਦੋ ਥਾਵਾਂ ਤੋਂ ਮੇਲ ਲਈਏ ਇਹ ਤਕਰੀਬਨ ਐਸੇ 5 ਲੱਖ 5 ਲੱਖ ਚੋਖੀ ਆਬਾਦੀ ਸਾਡਾ ਕੋਈ ਇੱਥੇ ਰਾਖਵਾ ਕਰਨ ਨਹੀਂ ਸਾਡਾ ਕੋਟਾ ਨਹੀਂ ਗੁਜਰਾਂ ਦਾ ਕੋਟਾ ਹੈ ਫਿਰ ਡੋਗਰੀਆਂ ਦਾ ਹੈ ਪਰ ਸਾਡਾ ਨਹੀਂ ਹੈ ਉਹਦਾ ਮੈਂ ਕਾਰਨ ਸਮਝਦਾ ਸਰਕਾਰਾਂ ਦੀ ਮਨਸ਼ਾ ਵੀ ਠੀਕ ਨਹੀਂ ਪਰ ਸਾਨੂੰ ਵੀ ਵੇਖੋ ਇੰਦਾ ਤੇ ਕੁਝ ਮਿਲਦਾ ਨਹੀਂ ਨਾ ਇਕੱਠੇ ਹੋ ਕੇ ਸਾਨੂੰ ਆਪਣੀ ਗੱਲ ਰੱਖਣੀ ਪਵੇ ਏਕਤਾ ਕੌਮ ਦੀ ਏਕਤਾ ਤੋਂ ਬਿਨਾ ਸਾਡੀਆਂ ਮੁਸ਼ਕਲਾਂ ਦਾ ਕਿਤੇ ਵੀ ਹੱਲ ਨਹੀਂ ਹੈ ਇਕੱਠੇ ਹੋਵਾਂਗੇ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਗੁਰੂ ਨੇ ਕੱਢ ਦੇਣੇ ਏਕਤਾ ਕਰੀਏ ਇਤਫਾਕ ਕਰੀਏ ਤੇ ਮੈਂ ਅਖੀਰ ਤੇ ਕਹਿ ਕੇ ਜਾਵਾਂ ਸਿੱਖੀ ਬਾਕੀ ਸਭ ਹੋਣਾ ਜਾਣਾ ਹੈ ਇੱਥੇ ਕਈ ਹਕੂਮਤਾਂ ਆਈਆਂ ਚਲੀਆਂ ਗਈਆਂ ਕੋਈ ਇੱਥੇ ਸਥਿਰ ਨਹੀਂ ਹੈ ਸਥਿਰ ਕੌਣ ਹੈ ਕੋਉ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ ਰੱਬ ਦਾ ਰਾਜ ਸਦਾਰਨ ਹੈ ਅਸੀਂ ਆਪਣਾ ਰੱਬ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਇਸ ਕਰਕੇ ਤਰਕ ਵਿਤਰਕਾ 'ਚ ਨਹੀਂ ਪੈਣਾ ਗੁਰੂ ਗ੍ਰੰਥ ਸਾਹਿਬ ਤੇ ਪੂਰਾ ਭਰੋਸਾ ਕਰਨਾ ਸਾਡੀ ਵਰਗੀ ਮਾਈਨਰ ਮਿਨਿਓਰਟੀ ਕੌਮ ਜਿਹਨੂੰ ਚਤਰਫਾ ਕੇ ਰਿਆ ਜਾ ਰਿਹਾ ਹੋਵੇ ਉਸ ਵੇਲੇ ਜੇ ਅਸੀਂ ਗੁਰੂ ਤੇ ਸ਼ਰਧਾ ਤੇ ਭਰੋਸਾ ਵਿਸ਼ਵਾਸ ਨਹੀਂ ਲਿਆਵਾਂਗੇ ਤੇ ਸਾਡਾ ਪਾਰ ਉਤਾਰਾ ਨਹੀਂ ਮੈਂ ਭੈਣਾ ਨੂੰ ਮਾਮਾ ਨੂੰ ਬੇਨਤੀ ਕਰਕੇ ਜਾਂਦਾ ਤੁਸੀਂ ਪਾਠ ਕਰਨ ਗੁਰਬਾਣੀ ਦਾ ਵੀਰਾਂ ਨੇ ਪਾਠ ਕਰਨ ਅਰਦਾਸ ਕਰਨੀ ਘਰ ਦੇ ਵਿੱਚ ਸਿੱਖੀ ਨੂੰ ਕਾਇਮ ਰੱਖਣਾ ਹੈ ਬੱਚਿਆਂ ਨੂੰ ਸੇਖ ਇਤਿਹਾਸ ਨਾਲ ਜੋੜਨਾ ਹੈ ਇਤਿਹਾਸ ਸਾਡੇ ਅੰਦਰ ਚੰਗਿਆੜੀ ਪੈਦਾ ਕਰਦਾ ਹੈ ਅਸੀਂ ਉਹ ਕੌਮ ਹਾਂ ਜਿਨ੍ਹਾਂ ਦੇ ਸਿਰਾਂ ਦੇ ਮੁੱਲ ਪੈ ਅਸੀਂ ਨਹੀਂ ਚੁਕੇ ਸਾਨੂੰ ਬਾਗੀ ਆਲੰਦਤਾ ਅਸੀਂ ਨਹੀਂ ਮੁਕੇ ਇਹ ਵੀ ਕਹਤਾ ਮੁੱਕ ਗਿਆ ਖਤਮ ਹੋ ਗਿਆ ਨਹੀਂ ਰਹਿ ਬਾਬਾ ਬੁੱਤਾ ਸਿੰਘ ਤੇ ਬਾਬਾ ਗਰਜਾ ਸਿੰਘ ਖਾਲਸਾ ਝੰਡਾ ਲੈ ਕੇ ਨੂਰਦੀਨ ਦੀ ਸਰਾਹ ਕੋਲ ਖੜਗੇ ਸੀ ਮਸੂਲ ਟੈਕਸ ਲਾਇਆ ਆਉਣ ਜਾਣ ਵਾਲੇ ਨੂੰ ਦੱਸਣ ਲਈ ਤੁਸੀਂ ਕਹਿੰਦੇ ਹੋ ਸਿੱਖ ਮੁੱਕ ਗਿਆ ਸਿੱਖ ਤੇ ਇਥੇ ਰਾਜ ਦਾ ਝੰਡਾ ਗੱਟ ਕੇ ਬੈਠੇ ਇਹ ਇਤਿਹਾਸ ਹੈ ਇਤਿਹਾਸ ਸਾਨੂੰ ਅੰਦਰੋਂ ਤਗੜਾ ਕਰਦਾ ਹੈ ਬਲਵਾਨ ਕਰਦਾ ਹੈ ਔਕੇ ਤੋਂ ਔਕੇ ਹਾਲਾਤਾਂ ਤੋਂ ਸਾਨੂੰ ਜੂਝਣ ਦਾ ਜਜ਼ਬਾ ਦਿੰਦਾ ਹੈ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਕੇ ਜਾਂਦਾ ਕਿ ਆਪਾਂ ਆਪਣੇ ਇਤਿਹਾਸ ਨਾਲ ਆਪਣੇ ਬੱਚਿਆਂ ਨੂੰ ਜੋੜ ਕੇ ਰੱਖੀਏ ਆਪ ਵੀ ਜੁੜੀ ਗੁਰੂ ਦੇ ਬਚਨਾਂ ਤੇ ਭਰੋਸਾ ਰੱਖੀਏ ਆਪਾਂ ਸਾਰੇ ਜਾਣੇ ਸਾਡਾ ਗੁਰੂ ਹੁਣ ਕੋਈ ਦੇਹਧਾਰੀ ਨਹੀਂ ਹੈ ਕੋਈ ਵੀ ਆਜੇ ਕਿਸੇ ਨੂੰ ਮੱਥਾ ਟੇਕਣ ਦੀ ਲੋੜ ਨਹੀਂ ਸਾਡੇ ਗੁਰੂ ਨੇ ਆਪ ਕਿਹਾ ਹੈ ਆਗੇ ਆ ਭਈ ਅਕਾਲ ਕੀ ਕਬੈ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਆਪਾਂ ਗੁਰੂ ਗ੍ਰੰਥ ਨੂੰ ਗੁਰੂ ਜਾਣਣਾ ਹੈ ਗੁਰੂ ਮੰਨਣਾ ਹੈ ਗੁਰੂ ਅਗੇ ਝੁਕਣਾ ਹੈ ਲਿਪਣਾ ਹੈ ਅਰਦਾਸਾਂ ਕਰਨੀਆਂ ਤੇ ਗੁਰੂ ਦੀ ਬਾਣੀ ਦਾ ਪਾਠ ਕਰਕੇ ਉਹਨੂੰ ਅਮਲਾਂ ਦੇ ਵਿੱਚ ਲਿਓ ਗੁਰੂ ਰਾਮਦਾਸ ਪਾਤਸ਼ਾਹ ਦੇ ਬਚਨ ਸਾਂਝੇ ਕਰਕੇ ਮੈਂ ਸਮਾਪਤੀ ਕਰੂੰਗਾ ਕਿਉਂਕਿ ਮੈਨੂੰ ਥੋੜਾ ਜਿਹਾ ਬੁਖਾਰ ਆ ਆਪਾਂ ਹਮੇਸ਼ਾ ਹੀ ਜਦੋਂ ਵੀ ਕਿਤੇ ਮੁਸ਼ਕਲ ਬਣੇ ਤੰਗੀ ਬਣੇ ਤੇ ਗੁਰੂ ਦੇ ਇਸ ਸ਼ਬਦ ਦਾ ਪਾਠ ਕਰਨਾ ਸਾਰੀ ਬਾਣੀ ਦਾ ਹੀ ਕਰਨਾ ਪਰ ਇਹ ਸ਼ਬਦ ਕੰਠ ਕਰ ਸਕਦੇ ਆ ਖਾਸ ਕਰਕੇ ਚਿੱਟੀ ਸਿੰਘ ਬਰਾਦੀ ਕੌਮ ਨੂੰ ਸਿੱਖਣ ਸਿੱਖ ਭਾਈਚਾਰੇ ਨੂੰ ਆਪਣੇ ਪਰਿਵਾਰਾਂ ਨੂੰ ਇਹ ਮੈਂ ਕਹਿ ਕੇ ਜਾਣਾ ਬਾਣੀ ਤੁਸੀਂ ਪਹਿਲਾਂ ਵੀ ਮੁਸੀਬਤ ਚੋਂ ਨਿਕਲੇ ਆਸਰਾ ਬਾਣੀ ਸੀ ਹੋਰ ਕੀ ਆਸਰਾ ਕੋਈ ਕੀ ਕਰ ਦੂਗਾ ਸਾਡਾ ਪਰ ਅੰਦਰੋਂ ਤੇ ਬਾਣੀ ਨੇ ਤਗੜਾ ਕਰਨਾ ਤੇ ਜਿੰਨੂੰ ਬਾਣੀ ਤਗੜਾ ਕਰ ਦਵੇ ਪਰਵਾਹ ਨਾ ਹੀ ਕਿਸੇ ਕੇਰੀ ਬਾਦ ਸੱਚੇ ਨਾ ਰੱਬ ਤੋਂ ਬਿਨਾ ਫਿਰ ਸਾਨੂੰ ਕਿਸੇ ਦਾ ਡਰ ਨਹੀਂ ਹੈ ਜਨਮ ਤੇ ਮੌਤ ਉਹ ਰੱਬ ਦੇ ਹੱਥ ਚਾ ਨਾ ਜਨਮ ਸਾਡੇ ਹੱਥ ਚਾ ਨਾ ਮੌਤ ਸਾਡੇ ਹੱਥ ਚਾ ਪਰ ਵਿਚਾਰਲਾ ਜੀਵਨ ਆਪਾ ਗੁਰੂ ਆਸ਼ੇ ਦੇ ਮੁਤਾਬਕ ਬទਿਤ ਕਰੀ ਹਮੇਸ਼ਾ ਹੀ ਗੁਰੂ ਅਗੇ ਇਸ ਸ਼ਬਦ ਰਾਹੀ ਅਰਦਾਸ ਕਰਨੀ ਹੈ ਜਾ ਕੋ ਮੁਸ਼ਕਲ ਅਤ ਬਣੈ ਜਾ ਕੋ ਮੁਸ਼ਕਲ ਅਤ ਬਣੈ ਆਪੋ ਮੁਸ਼ਕਲ ਆਪ ਰੋ ਬਣੈ

ਲਾਗੂ ਹੋਏ ਦੁਸ਼ਮਣਾਂ ਲਾਗੂ ਹੋਏ ਦੁਸ਼ਮਣਾਂ ਸਾਕ ਪੀ ਭੱਜ ਖਲੇ ਸਾਕ ਪੀ ਭੱਜ ਖਲੇ ਸਾਕ ਪੀ ਭੱਜ ਖਲੇ ਸਭੋ ਭਜੈ ਆਸਰਾ ਸਭੋ ਭਜੈ ਆਸਰਾ ਸਭੋ ਭਜੈ ਆਸਰਾ ਸਭੋ ਭਜੈ ਆਸਰਾ ਚੁੱਕ ਸਭ ਅਸਰਾ ਚੁੱਕ ਸਭ ਅਸਰਾ ਲੁਕੈ ਸਾਵੇ ਅਸਰਾਉ ਲੁਕੈ ਸਾਵੇ ਅਸਰਾਉ ਚੇਤੇ ਆਵੇ ਉਸ ਪਾਰ ਬ੍ਰਹਮ ਚੇਤੇ ਆਵੇ ਉਸ ਪਾਰ ਬ੍ਰਹਮ

ਆਈ ਤਿਰ ਸਦਾ ਗੁਰ ਸ਼ਬਦੀ ਸੱਚ ਜਾਣ ਗੁਰ ਸ਼ਬਦੀ ਸੱਚ ਜਾਣ ਗੁਰ ਸ਼ਬਦੀ ਸੱਚ ਜਾਣ ਗੁਰ ਸ਼ਬਦੀ ਸੱਚ ਜਾਣ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਬਾਦਸ਼ਾਹ ਕਿਰਪਾ ਕਰਨ ਸ਼ਹੀਦ ਇੱਕ ਪਰਿਵਾਰ ਦੇ ਨਹੀਂ ਇੱਕ ਪਿੰਡ ਦੇ ਨਹੀਂ ਸ਼ਹੀਦ ਸਾਰੀ ਕੌਮ ਦੇ ਹਮੇਸ਼ਾ ਹੀ ਆਮ ਦੇ ਚੇਤਿਆਂ ਦੇ ਵਿੱਚ ਉਹਨਾਂ ਨੇ ਰਹਿਣਾ ਵਾ ਤੋ ਆਪਾਂ ਸਾਰਿਆਂ ਦਾ ਸਤਿਕਾਰ ਕਰਨਾ ਅਦਬ ਕਰਨਾ ਸਿੱਖੀ ਦੇ ਵਿੱਚ ਅਸੀਂ ਸਾਰੇ ਗੁਰਪਾਈਆ ਬਰਾਬਰ ਵਾ ਤੇ ਗੁਰੂ ਨੂੰ ਸਰਬੱਤ ਜਾਣ ਕੇ ਗੁਰੂ ਆਸ਼ੇ ਦੇ ਮੁਤਾਬਕ ਚੱਲਣਾ ਹੈ ਮੈਂ ਗਿਆਨੀ ਰਜਿੰਦਰ ਸਿੰਘ ਜੀ ਜਿਨ੍ਹਾਂ ਦੀਆਂ ਸੇਵਾਵਾਂ ਬੜੀਆਂ ਸ਼ਲਾਘਾਯੋਗ ਨੇ ਗੱਲ ਕੱਲੀ ਇੱਥੋਂ ਦੀ ਨਹੀਂ ਵੱਖ-ਵੱਖ ਥਾਵਾਂ ਤੇ ਜੋ ਸਿੱਖਾਂ ਦੀਆਂ ਜ਼ਮੀਨਾਂ ਪਈਆਂ ਉਹਦੀ ਜਦੋਂ ਜ਼ਾਇਦ ਵੀ ਇਹਨਾਂ ਨੇ ਕੀਤੀ ਕਰਦੇ ਆ ਤਾਂ ਮੈਂ ਇਹ ਅਪੀਲ ਕਰਦਾ ਕਿ ਆਪਣੇ ਜਿਹੜੇ ਪਿੰਡ ਦੇ ਵਿੱਚ ਸਾਡੇ ਇੱਦਾਂ ਦੇ ਗੁਰਮਖ ਆ ਆਪਾਂ ਉਹਨਾਂ ਦਾ ਸਹਿਯੋਗ ਜ਼ਰੂਰ ਕਰਨਾ ਸਿੱਖੀ ਵਿੱਚ ਨਫ਼ਰਤ ਨੂੰ ਕੋਈ ਥਾਂ ਨਹੀਂ ਹੈ ਅਸੀਂ ਤੇ ਦੁਸ਼ਮਣ ਨੂੰ ਵੀ ਨਫ਼ਰਤ ਨਹੀਂ ਕਰਦੇ ਸਾਡੇ ਭਾਈ ਕਨਈਆ ਜੀ ਜਗ ਦੇ ਵਿੱਚ ਉਹਨਾਂ ਨੂੰ ਵੀ ਪਾਣੀ ਪਿਆਈ ਜਾਂਦੇ ਸੀ ਸਾਨੂੰ ਸਾਡੇ ਗੁਰੂ ਨੇ ਕਿਹਾ ਵਾ ਸਭ ਕੋ ਮੀਤ ਹਮ ਆਪਨ ਕੀ ਨਾ ਹਮ ਸਭ ਨਾ ਕੇ ਸਾਜਨ ਇਸ ਕਰਕੇ ਇੱਕ ਸਿੱਖ ਨੇ ਕੰਦੀ ਦੂਜੇ ਸਿੱਖ ਦੀ ਬਰਾਈ ਨਹੀਂ ਕਰਨੀ ਅਸੀਂ ਆਪਣੇ ਪਰਿਵਾਰ ਦੀ ਕਿਉਂ ਬਰਾਈ ਕਰੀ ਸਾਡੀ ਕੌਮ ਬੜੀ ਨੇਕ ਬੜੀ پاک ਬੜੀ ਭੋਲੀ ਬੜੀ ਬਹਾਦਰ ਬੜੀ ਚੰਗੀ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਣ ਵਾਲੀ ਆ ਤੋਂ ਮੈਂ ਗਿਆਨੀ ਰਜਿੰਦਰ ਸਿੰਘ ਜੀ ਉਹਨਾਂ ਦੀਆਂ ਸੇਵਾਵਾਂ ਦੀ ਸ਼ਲਾਗਾ ਵੀ ਕਰਦਾ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਬਾਦਸ਼ਾਹ ਜੀ ਅੱਗੇ ਮੈਂ ਸਮੁੱਚੇ ਨਗਰ ਲਈ ਗਿਆਨੀ ਰਜਿੰਦਰ ਸਿੰਘ ਲਈ ਸਾਰੇ ਪਰਿਵਾਰਾਂ ਲਈ ਅਰਦਾਸ ਕਰਦਾ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਅਸੀਂ ਇੱਕ ਪਰਿਵਾਰ ਵਾਂਗ ਚੱਲੀਏ ਤੇ ਗੁਰੂ ਦੀਆਂ ਕੁਸ਼ਨਾ ਮਾਣੀਏ 350 ਸਾਲਾ ਸ਼ਹੀਦੀ ਸ਼ਤਾਬ ਦੀ ਪੰਥ ਦੀ ਨਮੈਂਦਾ ਜ਼ਮਾਨ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਆ ਮਰਨ ਸਾਹਿਬ ਜਿਹਦੇ ਬਾਰੇ ਮੈਨੂੰ ਅੱਜ ਹੀ ਗਿਆਨੀ ਜੀ ਨੇ ਦੱਸਿਆ ਗਿਆ ਨੇ ਰਜਿੰਦਰ ਸਿੰਘ ਹੁਣਾਂ ਨੇ ਕਿ ਬ੍ਰਹਮਦਾਸ ਮਿੱਟ ਗਿਆ ਜਦੋਂ ਗੁਰੂ ਨਾਨਕ ਸਾਹਿਬ ਨੇ ਪੁੱਛਿਆ ਮਿੱਟ ਗਿਆ ਉਹਨੇ ਕਿਹਾ ਜੀ ਮਿੱਟ ਗਿਆ ਤੇ ਗੁਰੂ ਸਾਹਿਬ ਨੇ ਆਪ ਇਸ ਥਾਂ ਦਾ ਨਾਮ ਮਟਨ ਸਾਹਿਬ ਮਟਣ ਤੋਂ ਰੱਖਿਆ ਉਸ ਥਾਂ ਤੋਂ ਵੀ ਇੱਕ ਨਗਰ ਕੀਰਤਨ ਨਿਕਲਣੇ ਉਦੋਂ ਵੀ ਵੱਡੀ ਗਿਣਤੀ ਜਹਾਜ਼ਰੀਆਂ ਭਰਦੀਆਂ ਆਪਣੇ ਗੁਰੂ ਦਾ ਲਾੜ ਕਦੀ ਨਹੀਂ ਛੱਡਣਾ ਜਿਸ ਗੁਰੂ ਨੇ ਤਿਲਕ ਜੰਜੂ ਰਾਖਾ ਪ੍ਰਭਤਾ ਕਾ ਕਿੰਨੋ ਵੱਡੋ ਕਲੂ ਮੈ ਸਾਕਾ ਧਰਮ へਨ ਸਾਕਾ ਜਨ ਕੀ ਆਪ ਸੀਸ ਦਿਆ ਪਰ ਸਿਰ ਨਾਮ ਦੀ ਗਾ ਇਥੋਂ ਦੇ ਸਰਦਾਰ ਨਾਨਕ ਸਿੰਘ ਜਿਨ੍ਹਾਂ ਦੇ ਉਦੋਂ ਗੋਲੀ ਵੱਜੀ ਪਰ ਗੁਰੂ ਨੇ ਅਜੇ ਇਹਨਾਂ ਦੀ ਹੋਰ ਲਿਖੀ ਸੀ ਇਹ ਬਚ ਗਏ আর ਉਹਦੇ ਤੋਂ ਬਾਅਦ ਇਹ ਜਿਹੜੇ ਵੀ ਕਾਰਜ ਕਰਦੇ ਆ ਕਿਉਂਕਿ ਗੁਰੂ ਨੇ ਜ਼ਿੰਦਗੀ ਬਖਸ਼ੀ ਤੇ ਗੁਰੂ ਦੇ ਲਈ ਜ਼ਿੰਦਗੀ ਆਪਾਂ ਨੂੰ ਲਾਉਣੀ ਚਾਹੀਦੀ ਮੈਂ ਇਹਨਾਂ ਲਈ ਵੀ ਅਰਦਾਸ ਕਰਦਾ ਇਥੋਂ ਦੇ ਗਰੰਥੀ ਸਾਹਿਬ ਭਾਈ ਸਾਹਿਬ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਲ ਜੋੜ ਕੇ ਰੱਖਦੇ ਆ ਇਹਨਾਂ ਦਾ ਵੀ ਮਾਣ ਤਾਣਾ ਬਹ ਹਮੇਸ਼ਾ ਕਰਨਾ ਮੈਂ ਆਪਣੀਆਂ ਛੋਟੀਆਂ ਭੈਣਾਂ ਦਾ ਮਾਮਾ ਦਾ ਧੀਾਂ ਦਾ ਵੀਰਾਂ ਦਾ ਬਜ਼ੁਰਗਾਂ ਦਾ ਸਾਰਿਆਂ ਦਾ ਤੈਅਦ ਲਉ ਧੰਨਵਾਦੀ ਹਾਂ ਜੋ ਇਸ ਸ਼ਹੀਦਾ ਦੀ ਨਗਰੀ ਚ ਬਹੁਤ ਕੁਛ ਰੱਬ ਤੈਅ ਕਰਦਾ ਮੈਨੂੰ ਕੋਈ 15-20 ਦਿਨ ਪਹਿਲਾਂ ਨਹੀਂ ਸੀ ਪਤਾ ਵੀ ਇੱਥੇ ਆਉਣਾ ਵੀ ਹੈ ਪਰ ਮੇਰਾ ਪੰਡਾ ਗੁਰੂ ਨੇ ਤੈਅ ਕੀਤਾ ਆਪ ਹੀ ਗੁਰੂ ਉਹਨਾਂ ਖਾਵਾਂ ਤੇ ਲੈ ਜਾਂਦਾ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲ੍ਹਿਆ ਜਾਂ ਸਾਡੇ ਗੁਰੂ ਸਾਹਿਬ ਦੇ ਜਿਹੜੇ ਮੁਕੱਦਸ ਅਸਥਾਨ ਨੇ ਇਸੇ ਕਰਕੇ ਮੈਂ ਕਹਿੰਦਾ ਵਾਂ ਗੁਰੂ ਤੇ ਭਰੋਸਾ ਗੁਰੂ ਤੇ ਯਕੀਨ ਗੁਰੂ ਤੇ ਵਿਸ਼ਵਾਸ ਰੱਖੀਏ ਕੋਈ ਗਲਤੀ ਦੀ ਮਾਫੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ